ਤੀਹ ਨਵੰਬਰ ਤੇ ਸਾਲ ਦੋ ਹਜ਼ਾਰ ਪੱਚੀ। ਇਹ ਜਹਾਜ਼ ਦੇ ਵਿੱਚ ਮੈਂ ਪਿਛਲੇ ਛੇ ਦਿਨਾਂ ਤੋਂ ਰਿਹਾ ਤੇ ਅੱਜ ਇਹਨੂੰ ਮੈਂ ਇੱਥੇ ਛੱਡਤਾ। ਛੱਡਣਾ ਇਹਨੂੰ ਵੈਸੇ ਕੱਲ੍ਹ ਸੀ, ਪਰ ਅੱਜ ਮੈਂ ਜਨੋਵਾ ਦੇ ਵਿੱਚ ਇਟਲੀ 'ਚ ਉਤਰਿਆ ਤੇ ਅੱਜ ਇੱਥੋਂ ਮੈਂ ਰੋਮ ਵੱਲ ਰੇਲ ਤੇ ਜਾਊਂਗਾ। ਉਹ ਆਪਾਂ ਨਵਾਂ ਤਜਰਬਾ ਕਰਾਂਗੇ ਰੇਲ ਦਾ। ਅਸਕੀਤਾ ਐਗਜ਼ਿਟ। ਤੇ ਇਧਰਲੇ ਪਾਸਿਓਂ ਖੜ ਕੇ ਕਰੂਜ਼ ਦਾ ਜਾਂਦੀ ਵਾਰ ਦਾ ਆਖਰੀ ਝਾਕਾ। ਬਹੁਤ ਵੱਡਾ ਸੀ ਇਹ ਤੇ ਇਹਦੇ ਸਫ਼ਰ ਵੀ ਸੋਹਣਾ ਰਿਹਾ, ਆਰਾਮਦਾਇਕ ਵੀ ਸੀ ਤੇ ਸੁ- ਸੁੱਖ ਸਹੂਲਤਾਂ ਇਹ ਪੂਰੀਆਂ ਰੱਜਵੀਆਂ ਦਿੰਦੇ ਨੇ। ਉਦੋਂ ਅੱਗੇ ਇਹਨਾਂ ਦੀਆਂ ਬੱਸਾਂ ਬੁੱਸਾਂ ਚੱਲਦੀਆਂ ਨੇ ਸ਼ਹਿਰਾਂ ਪਿੰਡਾਂ ਨੂੰ ਘੁਮਾਉਣ ਖਾਤਰ। ਤੇ ਇਧਰੋਂ ਸ਼ਿਪ ਵਾਲੇ ਪਾਸਿਓਂ ਜਦੋਂ ਬਾਹਰ ਨੂੰ ਨਿਕਲਦੇ ਆਂ ਤੇ ਸਾਹਮਣੇ ਦੋ ਬੀਬੀਆਂ ਖੜੀਆਂ, ਜਿਹੜੀਆਂ ਕਹਿੰਦੀਆਂ ਕਿ ਸਾਈਟ ਸੀਇੰਗ ਕਰਾਵਾਂਗੇ, ਸ਼ਹਿਰ ਦਿਖਾਉਣ ਦੇ ਤੁਹਾਡੇ ਤੋਂ ਇੰਨੇ ਪੈਸੇ ਲਵਾਂਗੇ ਤੇ ਅਸੀਂ ਬੱਸ ਤੇ ਘੁਮਾ ਸਕਦੇ ਹਾਂ। ਤੇ ਇੱਧਰ ਜਹਾਜ਼ ਦਾ ਪ੍ਰੋਪੈਲਰ ਤੇ ਪ੍ਰੋਪੈਲਰ ਦੇ ਉੱਤੇ ਫੁਹਾਰੇ ਵੱਜਦੇ ਆ। ਸਾਹਮਣੇ ਦਿਸਦਾ ਸ਼ਹਿਰ ਜੈਨੋਵਾ। ਤੇ ਜਿਹੜੇ ਕਰੂਜ਼ ਤੇ ਮੈਂ ਚੜ੍ਹਿਆ ਸੀ ਤੇ ਇਹਨੇ ਮੈਨੂੰ ਕਰੂਜ਼ ਨੇ ਰੋਮ ਤੋਂ ਚੱਕਿਆ ਸੀ ਤੇ ਰੋਮ ਲਿਜਾ ਕੇ ਹੀ ਵਾਪਸ ਲਾਉਣਾ ਸੀ, ਪਰ ਮੈਂ ਰੋਮ ਤੋਂ ਅੱਜ ਪਹਿਲਾਂ ਹੀ ਉਤਰ ਗਿਆ। ਇੱਥੇ ਉਤਰਨ ਦਾ ਕਾਰਨ ਕਿ ਮੈਂ ਚਾਹੁੰਦਾ ਇੱਕ ਵਾਰੀ ਅ, ਯੂਰਪ ਦੀਆਂ ਰੇਲਾਂ ਦਾ ਵੀ ਆਨੰਦ ਮਾਣਿਆ ਜਾਵੇ। ਅੱਜ ਰੇਲ ਤੇ ਚੜ੍ਹ ਕੇ ਮੈਂ ਰੋਮ ਪਹੁੰਚੂੰਗਾ। ਬਾਰਾਂ ਵੱਜ ਕੇ ਦਸ ਮਿੰਟ ਤੇ ਰੇਲ ਜਾਣੀ ਆ। ਉਦੋਂ ਪਹਿਲਾਂ ਮੇਰੇ ਕੋਲ ਤਿੰਨ ਚਾਰ ਘੰਟੇ ਹੈਗੇ ਆ ਜਨੋਵਾ ਨੂੰ ਘੁੰਮਣ ਫਿਰਨ ਲਈ। ਤੇ ਬਾਕੀ ਮੈਂ ਇਹਨਾਂ ਸ਼ਹਿਰਾਂ ਨੂੰ ਵੇਖ ਵੀ ਲਿਆ, ਇਹ ਲਗਭਗ ਇੱਕੋ ਜਿਹੇ ਹੁੰਦੇ ਆ, ਤਾਂ ਕਰਕੇ ਮੈਨੂੰ ਇਹ ਆ ਕਿ ਨਹੀਂ, ਇਹਨੂੰ ਥੋੜ੍ਹਾ ਜਿਹਾ ਘੁੰਮ ਲੈਂਦੇ ਆ, ਉਹ ਬੱਸ ਤੇ ਚੜ੍ਹਨ ਦੀ ਵਿਉਂਤਬੰਦੀ ਨਹੀਂ। ਤੇ ਜਨੋਵਾ ਦੇ ਵਿੱਚ ਸਵਾਗਤ ਹੈ। ਜਨੋਵਾ ਦਾ fridge magnet. Take this brother, thank you. ਇਹਨਾਂ ਸ਼ਹਿਰਾਂ 'ਚ ਬਹੁਤੀਆਂ ਚੀਜ਼ਾਂ ਬੇਸ਼ੱਕ ਇੱਕੋ ਜਿਹੀਆਂ ਹੁੰਦੀਆਂ ਨੇ, ਪਰ ਕੁਝ ਕੁ ਗੱਲਾਂ ਬਾਤਾਂ ਹੁੰਦੀਆਂ ਜਿਹੜੀਆਂ ਹਰੇਕ ਸ਼ਹਿਰ ਨੂੰ ਇੱਕ ਦੂਜੇ ਨਾਲੋਂ ਵੱਖਰਾ ਕਰਦੀਆਂ। ਤੇ ਜਨੋਵਾ ਦੇ ਵਿੱਚ ਇੱਕ ਬਹੁਤ ਵੱਡਾ ਐਕੁਏਰੀਅਮ ਆ, ਜਿਹੜਾ ਇੱਥੋਂ ਦੀ ਖਾਸ ਖਿੱਚ ਹੈ। ਐਕੁਏਰੀਅਮ ਦੇ ਮੈਨੂੰ ਲੱਗਦਾ ਵੀ ਆਪਾਂ ਨੇੜੇ ਤੇੜੇ ਫਿਰਦੇ ਆ ਤੇ ਪਹਿਲਾਂ ਇੱਥੇ ਇੱਕ ਬਹੁਤ ਵੱਡੀ ਪੁਰਾਣੇ ਸਮੇਂ ਦੀ ਬੇੜੀ ਬਣਾ ਕੇ ਰੱਖੀ ਹੋਈ ਆ ਜੰਗੀ। ਇਹ 'ਚ ਤੋਪਾਂ ਦੇ ਮੂੰਹ ਵੀ ਬਾਹਰ ਨੂੰ ਕੱਢੇ ਹੋਏ ਨੇ, ਲਾਸਾਂ, ਰੱਸੇ, ਖਿੱਚੋ ਤਾਣ, ਜਾਲ, ਜੱਪਾ। ਤੇ ਇਹਦੇ ਮੂਹਰੇ ਦੋ ਮੂਰਤੀਆਂ ਬਣਾਈਆਂ ਹੋਈਆਂ ਨੇ ਤੇ ਮੂਰਤੀ ਕਲਾ ਇਹਨਾਂ ਦੀ ਇੰਨੀ ਕੁ ਪਰਫੈਕਟ ਹੁੰਦੀ ਹੈ ਕਿ ਮਸਲ ਡਿਟੇਲਿੰਗ ਵੀ ਪੂਰੀ ਦਿਖਾਈ ਹੁੰਦੀ ਹੈ। ਮੈਨੂੰ ਲੱਗਦਾ ਇਹ ਪੱਕੇ ਲੰਗਰ ਲਾ ਕੇ ਇਹਨੂੰ ਖਿਲਾਰਿਆ ਹੋਇਆ, ਹੋ ਸਕਦਾ ਚਲਾਉਂਦੇ ਵੀ ਹੋਣ ਕਿਤੇ ਨਾ ਕਿਤੇ, ਦਿਨ ਤਿਉਹਾਰ ਤੇ ਕੱਢਦੇ ਹੋਣਗੇ। ਤੇ ਇੱਥੇ ਨਾਲ ਹੀ ਐਕੁਏਰੀਅਮ ਹੈ ਇੱਥੇ। ਸਾਈਕਲ ਸਫ਼ਰ ਕਰਦਿਆਂ ਮੈਂ ਮਿਲਾਨ ਤੋਂ ਲਾਸ ਪੀਜ਼ੀਆ ਵੱਲ ਨੂੰ ਨਿਕਲ ਗਿਆ ਸੀ। ਇਹ ਜਗ੍ਹਾ ਮੇਰੀ ਰਹਿ ਗਈ ਸੀ ਜਨੋਵਾ ਦੇਖਣ ਵਾਲੀ। ਚਲੋ ਇਹਨੂੰ ਦੇਖਣ ਦਾ ਐ ਮਾਹੌਲ ਬਣ ਗਿਆ। ਐਕੁਏਰੀਆ ਦੀ ਜਨੋਵਾ। ਤੇ ਇਹ ਨੌ ਵਜੇ ਖੋਲ੍ਹਣਾ ਤੇ ਹੁਣ ਅੱਠ ਵੱਜ ਕੇ ਪਚਵੰਜਾ ਮਿੰਟ ਹੋਏ ਨੇ ਤੇ ਲਾਈਨਾਂ ਲੱਗ ਲੱਗ ਵੀ ਗਈਆਂ। ਉਹ ਉੱਥੇ ਹੱਥਾਂ 'ਚੋਂ ਮੇਰੇ ਖਿਆਲ 'ਚ ਟਿਕਟਾਂ ਫੜੀਆਂ ਹੋਣਗੀਆਂ। ਟਿਕਟ ਖਰੀਦ ਕੇ ਤੇ ਇਹਨੂੰ ਆਪਾਂ ਅੰਦਰੋਂ ਦੇਖਦੇ ਹਾਂ ਐਕੁਏਰੀਅਮ ਨੂੰ। ਇਨਗ੍ਰੈਸੋ ਐਂਟਰੈਂਸ। ਤੇ ਇਹਦੇ 'ਚ ਜਾਣ ਦੀ ਟਿਕਟ ਮਿਲੀ ਆ ਬੱਤੀ ਯੂਰੋ ਦੀ, ਬੱਤੀ ਸੌ।
ਤੇ ਸਾਹਮਣੇ ਜਿਹੜੀ ਆ ਮੱਛੀ ਦਿਸਦੀ ਆ, ਇਹ ਲੰਮੀ ਹੁੰਦੀ ਆ ਸੱਪ ਵਰਗੀ। ਇਹ ਦੱਸਦੇ ਵੀ ਰਾਤ ਨੂੰ ਸ਼ਿਕਾਰ ਕਰਦੀ ਆ। ਤੇ ਜਿਹੜੇ ਇਹ ਜੀਅ ਆਪਾਂ ਦੇਖ ਰਹੇ ਆ, ਇਹ ਮੈਡੀਟੇਰੀਅਨ ਸਾਗਰ 'ਚ ਹੀ ਹੁੰਦੇ ਆ, ਜਿਹਦੇ ਆਪਾਂ ਇਸ ਵੇਲੇ ਕੰਢੇ ਖੜ੍ਹੇ ਆ। ਉੱਥੋਂ ਹੀ ਕੱਢ ਕੱਢ ਕੇ ਤੇ ਇਹਨਾਂ ਨੂੰ ਇੱਥੇ ਮਿਊਜ਼ੀਅਮ ਦੇ ਵਿੱਚ ਐਂ ਟਿਕਾਇਆ ਹੋਇਆ, ਐਕੁਏਰੀਅਮ ਦੇ ਵਿੱਚ। ਅੱਖਾਂ ਝਮੱਕਦੀ ਆ, ਪਲਕਾਂ, ਮੂੰਹ ਟੱਟਦੀ ਨਿੱਕਾ ਜਿਹਾ, ਤੇ ਇਹੋ ਜਿਹੀਆਂ ਪੱਥਰਾਂ ਦੀਆਂ ਖੋੜਾਂ ਦੇ ਵਿੱਚ ਰਹਿੰਦੀ ਆ ਇਹ। ਤੇ ਜਿਹੜਾ ਮੇਰੇ ਮੋਢੇ 'ਤੇ ਬੈਗ ਸੀ, ਉਹ ਇੱਥੇ ਮੈਂ ਜਮ੍ਹਾਂ ਕਰਾਤਾ। ਬੈਗ ਜਮ੍ਹਾਂ ਕਰਾ ਕੇ ਹੁਣ ਤੁਰ ਫਿਰ ਕੇ ਇਹਨੂੰ ਐਕੁਏਰੀਅਮ ਨੂੰ ਵੇਖਦੇ ਹਾਂ। ਇਹ ਖਾਸਾ ਵੱਡਾ ਦੱਸਦੇ ਆ ਇਹ। ਵੱਖ ਵੱਖ ਮੱਛੀਆਂ, ਸਮੁੰਦਰ ਦੇ ਜੀਅ, ਘੋਗੇ, ਸਿੱਪੀਆਂ, ਘੜਿਆਲ, ਨਹੀਂ ਘੜਿਆਲ ਤਾਂ ਨਹੀਂ ਯਾਰ, ਹੋਰ ਜਿਹੜਾ ਕੁਛ ਵੀ ਹੋਇਆ ਆਪਾਂ ਨੂੰ ਦੇਖਣ ਨੂੰ ਮਿਲੂਗਾ ਇੱਥੇ। ਆਹ ਤਾਂ ਵੈਸੇ ਹੀ ਇੱਕ ਬਿੰਬ ਬਣਾਇਆ ਹੋਇਆ।
Che coda!
Attenta alla coda, attenta alla coda.
Mamma mia ragazzi, che coda!
Hai visto com'è grande?
ਤੇ ਇਹ ਇੱਕ ਬਹੁਤ ਮੋਟੀ ਤੇ ਭਾਰੀ ਮੱਛੀ ਦੀ ਨਸਲ ਹੀ ਹੈ ਕੋਈ ਇਹ। ਇਹ ਰੋਲ ਜਿਹਾ ਹੋ ਕੇ ਘੁੰਮ ਘੁੰਮ ਕੇ ਜਾਂਦੀ ਤੇ ਉੱਤੋਂ ਇਹਨੂੰ ਖਾਣਾ ਸੁੱਟਿਆ ਹੋਇਆ ਲਿਫਾਫਿਆਂ ਦੇ ਵਿੱਚ, ਤੇ ਬਸ ਉਹਦੇ ਨਾਲ ਇਹ ਲੱਗੀ ਹੋਈ ਆ। ਦੋ ਨੇ ਇਸ ਐਕੁਏਰੀਅਮ ਦੇ ਵਿੱਚ, ਇਹ ਡੱਬੇ ਦੇ ਵਿੱਚ।
Mamma, questo questo è la
ਤੇ ਫਰੇਮ ਦੇ ਵਿੱਚ ਸਾਹਮਣੇ ਜਿਹੜੀ ਆ ਮੱਛੀ ਦਿਸਦੀ ਆ, ਇਹਨੂੰ ਸਾਅ ਫਿਸ਼ ਕਿਹਾ ਜਾਂਦਾ। ਇਹਦਾ ਮੂੰਹ ਜਿਹੜੀ ਆ ਮੂਹਰੇ ਚੁੰਝ ਜਿਹੀ ਬਣੀ ਹੋਈ ਆ, ਬਿਲਕੁਲ ਆਰੀ ਦੇ ਦੰਦਿਆਂ ਵਾਂਗੂ ਆ। ਕੁਛ ਮੱਛੀਆਂ ਸ਼ਾਕਾਹਾਰੀ ਹੁੰਦੀਆਂ ਨੇ ਤੇ ਕੁਛ ਮਾਸਾਹਾਰੀ। ਖੜ੍ਹ ਜਾ ਪ੍ਰਾਹੁਣਿਆ। ਤੇ ਇਹ ਕੀ ਕਰਦੇ ਆ, ਇਹ ਦੂਜੀਆਂ ਮੱਛੀਆਂ ਨੂੰ ਜ਼ਖਮੀ ਕਰਦੀ ਆ ਸ਼ਿਕਾਰ ਕਰਕੇ, ਫਿਰ ਉਹਨਾਂ ਨੂੰ ਨਿੱਕੀਆਂ ਨੂੰ ਖਾ ਖੂ ਜਾਂਦੀ ਆ ਸੌ ਫਿਸ਼। ਇੱਧਰਲੇ ਪਾਸਿਓਂ ਦੇਖਦੇ ਦਿਖਾਉਂਦੇ ਮੱਛੀਆਂ ਨੂੰ ਆਪਾਂ ਅੰਦਰ ਨੂੰ ਆ ਰਹੇ ਹਾਂ। ਵਾਹਵਾ ਜਾਣੇ ਆ ਇਹਨੂੰ ਦੇਖਣ ਵਾਲੇ। ਜਿਹੜੇ ਸ਼ੀਸ਼ੇ 'ਚ ਕੋਲੇ ਵਿਹਲ ਹੁੰਦੀ, ਮੈਂ ਉੱਥੇ ਜਾ ਕੇ ਖੜ੍ਹ ਜਾਂਦਾ ਤੇ ਬਾਹਰਲੇ ਪਾਸਿਓਂ ਉੱਥੇ ਵਿਊ ਸੋਹਣਾ ਬਣਦਾ ਹੈ। ਅੱਜ ਬੱਦਲਵਾਈ ਆ ਸਾਰੀ। ਤੇ ਕੁਦਰਤ ਦੀਆਂ ਬਣਾਈਆਂ ਹੋਈਆਂ ਅਗਲੀਆਂ ਸ਼ਾਨਦਾਰ ਘਾੜਤਾਂ 'ਚੋਂ ਆਹ ਆ ਜਾਂਦਾ, ਇਹਨੂੰ ਆਕਟੋਪਸ ਕਹਿੰਦੇ ਆ। ਇਹਨੂੰ ਤਾਂ ਅਕਸਰ ਹੀ ਦੇਖਿਆ ਹੋਊਗਾ ਆਕਟੋਪਸ। ਤੇ ਆਹ ਸਟਾਰ ਫਿਸ਼ ਨੇ ਬਾਕੀ। ਉਹ ਕੁਛ ਸਟਾਰ ਫਿਸ਼ ਆ, ਕੁਛ ਨਿੱਕੀਆਂ ਨਿੱਕੀਆਂ ਮੱਛੀਆਂ ਨੇ ਤੇ ਕੁਛ ਹੋਰ ਖੀਰੇ ਵਰਗੀ ਮੱਛੀ ਵੀ ਹੁੰਦੀ ਆ ਇੱਕ। ਇਹ ਲਕਸ਼ਦੀਪ ਦੇਖੀ ਸੀਗੀ, ਇੰਡੀਆ ਦਾ ਟਾਪੂ ਲਕਸ਼ਦੀਪ, ਉੱਥੇ ਖੀਰੇ ਵਰਗੀਆਂ ਮੱਛੀਆਂ ਸਮੁੰਦਰ ਦੇ ਕੰਢੇ ਪਈਆਂ ਸੀ।
Vieni, da me è venuto. Vieni, vieni, pesciolino, vieni, vieni, pesciolino.
ਇਹਨਾਂ ਸਮੁੰਦਰੀ ਜੀਆਂ ਨੂੰ ਕਿਵੇਂ ਸਾਂਭ ਕੇ ਰੱਖਣਾ, ਪਾਣੀ ਦੇ ਵਿੱਚ ਕਿਹੜਾ ਫੂਡ ਪਾਉਣਾ, ਕਿੰਨੀ ਉਹਦੇ 'ਚ ਹਵਾ ਆਕਸੀਜਨ ਚਾਹੀਦੀ ਆ, ਇਹ ਸਾਰਾ ਕੁਛ ਇਹ ਪਹਿਲਾਂ ਪੜ੍ਹਾਈ ਕਰਕੇ ਅਤੇ ਫਿਰ ਇਹੋ ਜਿਹੇ ਐਕੁਏਰੀਅਮ ਬਣਾਏ ਜਾਂਦੇ ਨੇ। ਅਤੇ ਉਹਦੇ ਬਕਾਰੇ ਬਾਰੇ ਇੱਥੇ ਅੰਗਰੇਜ਼ੀ ਅਤੇ ਇਟਾਲੀਅਨ ਬੋਲੀ ਦੇ ਵਿੱਚ ਜਾਣਕਾਰੀ ਦਿੱਤੀ ਹੋਈ ਆ, ਕਿਵੇਂ ਇਹਨਾਂ ਨੂੰ ਫੜਿਆ ਗਿਆ, ਕਿਵੇਂ ਛੱਡਿਆ ਗਿਆ, ਆਹ ਜਿੱਦਾਂ ਇੱਥੇ ਸਕਰੀਨ 'ਤੇ ਚੱਲਦਾ। ਅਤੇ ਹੁਣ ਆਪਾਂ ਖੜ੍ਹੇ ਹਾਂ ਪੈਂਗੁਇਨ ਦੇ ਨੇੜੇ। ਇਹਨਾਂ ਦੇ ਖੰਭਾਂ 'ਤੇ ਰਬੜਾਂ ਬੰਨੀਆਂ ਹੋਈਆਂ ਨੇ। ਕਹਿੰਦੇ ਆਹ ਦਿਨਾਂ ਦੇ ਵਿੱਚ ਇਹਨਾਂ ਦੇ ਪਿੰਡੇ 'ਤੇ ਪਾਣੀ ਨਹੀਂ ਖੜ੍ਹਦਾ ਅਤੇ ਅੰਟਾਰਕਟਾ ਵੱਲ ਥੱਲੇ ਅਰਜਨਟੀਨਾ ਦੇ ਨੇੜਲੇ ਤੇੜਲੇ ਇਲਾਕਿਆਂ 'ਚ ਰਹਿੰਦੇ ਆ। ਅਤੇ ਉੱਤੋਂ ਜਿਹੜਾ ਇਹਨਾਂ ਦਾ ਬਕਸਾ ਖੁੱਲ੍ਹਾ ਡੁੱਲ੍ਹਾ ਅਤੇ ਸਨਲਾਈਟ ਨਿੱਤਾ ਨਹੀਂ, ਪਰ ਉਹ ਬਾਹਰਲੀ ਰੌਸ਼ਨੀ ਪੈਂਦੀ ਆ ਅਤੇ ਪਾਣੀ ਦਾ ਤਾਪਮਾਨ ਕਿੰਨਾ ਚਾਹੀਦਾ ਹੁੰਦਾ, ਉਹ ਸਭ ਕੁਛ ਇੱਥੇ ਚੰਗੀ ਤਰ੍ਹਾਂ ਮੇਨਟੇਨ ਕੀਤਾ ਹੋਇਆ। ਕੁਛ ਕੁਛ ਆ ਪਾਣੀ 'ਚ ਤਾਰੀਆਂ ਲਾਈ ਜਾਂਦੇ ਨੇ ਅਤੇ ਕੁਛ ਪਰਲੇ ਪਾਸੇ ਉਹ ਉੱਥੇ ਪੱਥਰਾਂ 'ਤੇ ਵੀ ਬੈਠੇ ਆ। Go close to penguin. Yes, this is this is perfect. ਮੈਨੂੰ ਲੱਗਦਾ ਇੱਧਰਲੇ ਪਾਸੇ ਆਪਾਂ ਨੂੰ ਬਾਹਰ ਕੱਢਤਾ ਇਹਨਾਂ ਨੇ ਤੇ ਜਾਂ ਹਜੇ ਗਾਂਹ ਜਾ ਕੇ ਹੋਰ ਹੋਊਗਾ, ਪੁੱਛਣਾ ਪੈਣਾ। ਇਹ ਕਹਿੰਦੇ ਹਜੇ ਮੁੱਕਿਆ ਨਹੀਂ, ਬਹੁਤ ਪਿਆ ਇੱਧਰਲੇ ਪਾਸੇ। ਤੇ ਇੱਥੋਂ ਖੜ ਕੇ ਸ਼ਹਿਰ ਵੀ ਸੋਹਣਾ ਦਿਸਦਾ ਯਾਰ, ਜਿਵੇਂ ਚਿੰਕਵਾ ਤੇਰਾ ਦੇਖਿਆ ਸੀ ਨਾ, ਉਹੋ ਜਿਹੀਆਂ ਬਿਲਡਿੰਗ ਇੱਥੋਂ ਦਿਸਦੀਆਂ ਨੇ। ਅੱਗੇ ਦੇਖਦੇ ਹਾਂ ਆਪਾਂ, ਤੇ ਰੈਸਟੋਰੈਂਟ ਵੀ ਹੈਗਾ, ਭੁੱਖ ਵੀ ਲੱਗੀ ਹੋਈ ਆ, ਖਾ ਪੀ ਕੇ ਦੇਖਾਂਗੇ। ਤੇ ਆਹ ਐਕੁਏਰੀਅਮ ਦਾ ਰੈਸਟੋਰੈਂਟ ਆ, ਇੱਥੇ ਖਾ ਪੀ ਕੇ ਬੰਦਾ ਦੁਬਾਰੇ ਫਰੈਸ਼ ਹੋ ਕੇ ਫਿਰ ਨਿਕਲ ਜਾਂਦਾ ਇਹਨੂੰ ਦੇਖਣ ਲਈ। ਹਜੇ ਕੁਛ ਮੱਛੀਆਂ ਮੁੱਛੀਆਂ ਬਾਕੀ ਨੇ, ਉਧਰ ਨੂੰ ਹੁੰਨੇ ਆ। ਤੇ ਇੱਥੇ ਡੋਲਫਿਨ ਦਾ ਮਾਹੌਲ ਬੰਨਿਆ ਹੋਇਆ ਪੂਰਾ। ਇਹ ਖੁੱਲ੍ਹਾ ਡੁੱਲਾ ਜਿਹਾ ਕੰਮ ਕੀਤਾ ਹੋਇਆ, ਕੱਚ ਦੇ ਬਕਸੇ ਨਹੀਂ ਤੇ ਪੱਥਰ ਪੁੱਥਰ ਲਾ ਕੇ ਹੋਰ ਵੀ ਸੋਹਣਾ ਬਣਾਇਆ ਹੋਇਆ ਇੱਥੇ। ਕੱਲੀਆਂ ਡੋਲਫਿਨ ਹੀ ਨਹੀਂ, ਹੋਰ ਜਿਹੜੀਆਂ ਮੱਛੀਆਂ ਹੁੰਦੀਆਂ ਨੇ ਉਹ ਵੀ ਆ। Welcome to the biodiversity pavilion. ਤੇ ਇਹਨੂੰ ਹਰਮਿਟ ਕਰੈਬ ਕਿਹਾ ਜਾਂਦਾ ਹੈ ਤੇ ਕਰੈਬ ਸੀ ਫੂਡ ਦੇ ਵਿੱਚ ਲੋਕਾਂ ਦੀ ਪਸੰਦ ਹੁੰਦੇ ਆ। ਤੇ ਚਮੜੀ ਇਹਦੀ ਨਰਮ ਜਿਹੀ ਹੁੰਦੀ ਹੈ ਤੇ ਉਹ ਸ਼ੈੱਲ ਦੇ ਵਿੱਚ ਘੋਗੇ ਸਿੱਪੀਆਂ ਇਹਦੇ ਵਿੱਚ ਵੜ ਕੇ ਇਹ ਰਹਿੰਦਾ ਫਿਰ। ਕੁਛ ਸਮੁੰਦਰੀ ਜੀਅ ਉੱਤੇ ਉੱਤੇ ਪਾਣੀ 'ਚ ਰਹਿੰਦੇ ਹੁੰਦੇ ਨੇ, ਦਸ ਕੁ ਮੀਟਰ ਦੀ ਡੂੰਘਾਈ ਤੱਕ ਕਹਿ ਲਈਏ, ਤੇ ਉਹਨਾਂ ਨੂੰ ਇਹੋ ਜਿਹੀ ਲਾਈਟ ਮਿਲਦੀ ਰਹਿੰਦੀ ਆ, ਸਨਲਾਈਟ। ਪਰ ਕੁਛ ਬਹੁਤ ਡੂੰਘੇ ਹੁੰਦੇ ਆ ਡੀਪ ਸੀ ਦੇ ਵਿੱਚ, ਸੋ ਉਹਨਾਂ ਨੂੰ ਇਹੋ ਜਿਹਾ ਐਟਮੋਸਫੇਅਰ ਦਿੱਤਾ ਹੋਇਆ, ਹਨੇਰਾ ਦਿੱਤਾ ਹੋਇਆ ਤੇ ਇਹਨਾਂ ਨੂੰ ਚਾਨਣ 'ਚ ਰੱਖਿਆ ਹੈ।
Seal for seal. Octopus is very sensitive to the flash. Please don't use it. ਠੀਕ ਹੈ ਜੀ, ਆਪਾਂ ਆਕਟੋਪਸ ਨੂੰ ਇੱਥੋਂ ਨੇੜਿਓਂ ਐਵੇਂ ਦੇਖ ਸਕਦੇ ਹਾਂ। ਕਮਾਲ ਦੀ ਕੁਦਰਤ। ਇਹ ਤੋਂ ਬਿਨਾਂ ਇੱਥੇ ਇਹਨਾਂ ਨੇ ਸੱਪ, ਟਰਟਲਸ, ਕੱਛੂ ਤੇ ਕੁਛ ਜਿਹੜੇ ਹੁੰਦੇ ਆ ਮਗਰਮੱਛ ਜੀ, ਉਹ ਵੀ ਰੱਖੇ ਹੋਏ ਨੇ। ਤੇ ਜਿਹੜੇ ਸਮੁੰਦਰਾਂ ਦੇ ਵਿੱਚ ਕੋਈ ਪੌਦੇ ਹੁੰਦੇ ਆ ਨਿੱਕੇ ਨਿੱਕੇ, ਉਹ ਵੀ ਇੱਥੇ ਹੈਗਾ। ਤੇ ਇਦੋਂ ਅੱਗੇ ਆ ਜਾਂਦੀ ਹੈ ਸਵਨੀਅਰ ਸ਼ਾਪ। ਇੱਥੇ ਹੋਰ ਸਮਾਨ ਤੇ ਫਰਿੱਜ ਮੈਗਨੇਟ, ਪਰ ਫਰਿੱਜ ਮੈਗਨੇਟ ਹੁਣ ਨਹੀਂ ਖਰੀਦਣੇ ਮੈਂ, ਮੈਨੂੰ ਲੱਗਦਾ ਮੇਰੇ ਕੋਲ ਬਹੁਤ ਹੋ ਗਏ ਤੇ ਭਾਰ ਵੱਧ ਜਾਣਾ, ਔਖਾ ਹੋ ਜਾਣਾ ਕੰਮ। ਆ ਇਹਨਾਂ ਦੇ ਟੈਡੀ ਜਿਹੇ ਬਣਾ ਕੇ ਰੱਖੇ ਹੋਏ ਨੇ, ਟੈਡੀ ਨਹੀਂ ਮਤਲਬ ਕਿ ਫਲਫੀ ਜਿਹੀ ਚੀਜ਼ਾਂ ਉਵੇਂ ਦੀਆਂ ਮੱਛੀਆਂ ਬਣਾ ਕੇ ਰੱਖੀਆਂ ਨੇ। ਜਿਹੜੀਆਂ ਮੱਛੀਆਂ ਦੇਖੀਆਂ ਨੇ ਉਹ ਸਾਰਿਆਂ ਦੇ ਨਮੂਨੇ ਬਣਾ ਬਣਾ ਕੇ ਇੱਥੇ ਰੱਖੇ ਹੋਏ ਨੇ। ਪਰ ਇਹਨਾਂ ਦੇ ਫਰਿੱਜ ਮੈਗਨੇਟ ਸੋਹਣੇ ਆ। ਐਕੁਏਰੀਓ ਦੀ ਜਨੋਵਾ ਲੈ ਹੀ ਲੈਨੇ ਇੱਕ, ਸਾਢੇ ਚਾਰ ਯੂਰੋ। ਫੋਟੋਆਂ ਵੀ ਆ ਸਾਰੀਆਂ ਮੱਛੀਆਂ ਦੀਆਂ। Okay,
It's okay.
Good.
Good.
ਠੀਕ ਹੈ। ਇਹ ਮਿਊਜ਼ੀਅਮ ਨੂੰ ਦੇਖ ਦਿਖਾ ਕੇ ਹੁਣ ਮੈਂ ਬਾਹਰ ਨਿਕਲਿਆ ਤੇ ਹੁਣ ਇੱਥੋਂ ਰੇਲਵੇ ਸਟੇਸ਼ਨ ਵੱਲ ਚੱਲਦੇ ਹਾਂ। ਸੋਹਣੀ ਸੀ ਜਗ੍ਹਾ ਇਹ, ਪਰ ਜੇ ਕਿਸੇ ਨੇ ਸ਼ਾਰਜਾ ਦਾ ਦੇਖਿਆ ਹਾ ਐਕੁਏਰੀਅਮ, ਤਾਂ ਸ਼ਾਰਜਾ ਦਾ ਐਕੁਏਰੀਅਮ ਇਹਦੇ ਨਾਲੋਂ ਬਹੁਤ ਜ਼ਿਆਦਾ ਵੱਡਾ। ਤੇ ਹੁਣ ਮੈਂ ਬੈਗ ਲੈ ਕੇ ਇੱਧਰ ਨੂੰ ਆਇਆ ਤੇ ਉਹ ਥਾਵਾਂ ਪੂਰੀ ਤਰ੍ਹਾਂ ਭਰ ਚੁੱਕੀਆਂ ਨੇ, ਕਿਉਂਕਿ ਟੂਰਿਜ਼ਮ ਬਹੁਤ ਜ਼ਿਆਦਾ, ਲੋਕਾਂ ਨਾਲ ਐਕੁਏਰੀਅਮ ਭਰਿਆ ਪਿਆ ਹੁਣ ਇਹ। ਪਹਿਲਾਂ ਸਵੇਰੇ ਸਵੇਰੇ ਜਦੋਂ ਮੈਂ ਵੜਿਆ ਉਦੋਂ ਖਾਲੀ ਸੀਗਾ। ਤੇ ਇੱਥੋਂ ਨਾਲ ਹੀ ਰੇਲਵੇ ਸਟੇਸ਼ਨ ਆ, ਉਹ ਦੇਖਦੇ ਆ ਤੇ ਯੂਰਪ ਦੀਆਂ ਰੇਲਾਂ ਦਾ ਅੱਜ ਆਨੰਦ ਮਾਣਦੇ ਮਾਣਦੇ ਆਪਾਂ ਰੋਮ ਪਹੁੰਚਾਂਗੇ। ਆਹ ਥਾਂ ਸਵੇਰੇ ਸਵੇਰੇ ਖਾਲੀ ਸੀ, ਮਾੜੇ ਮੋਟੇ ਲੋਕ ਸੀ ਇੱਥੇ, ਪਰ ਹੁਣ ਲਾਈਨਾਂ ਲੱਗਦੀਆਂ ਜਾਂਦੀਆਂ ਨੇ। ਉਹ ਟਿਕਟ ਖਿੜਕੀ ਆ ਪਰਲੇ ਪਾਸੇ, ਉਹ ਵੀ ਭਰੀ ਹੋਈ ਆ। Now heading to railway station. ਇਹਨਾਂ ਬੱਦਲਾਂ ਚੋਂ ਮੱਠੀਆਂ ਮੱਠੀਆਂ ਸੂਰਜ ਦੀਆਂ ਕਿਰਨਾਂ ਹੁਣ ਪਾਰ ਹੋਣ ਲੱਗੀਆਂ ਨੇ ਤੇ ਕਾਲੀਆਂ ਘਣਘੋਰ ਘਟਾਵਾਂ ਉਹ ਉਧਰਲੇ ਪਾਸੇ ਦਿਸਦੀਆਂ ਹੀ ਦਿਸਦੀਆਂ। ਸੋਹਣਾ ਵਿਊ ਬਣ ਰਿਹਾ। ਜਿਹੜਾ ਫਰੇਮ ਹੈ, ਜਿਹੜੀ ਉਹ ਪੁਰਾਣੀ ਬੇੜੀ ਸਵੇਰੇ ਦੇਖ ਰਹੇ ਸੀਗੇ, ਉਹਦੀਆਂ ਤਾਂਹ ਤੱਕ ਨਿਕਲੇ ਹੋਏ ਉਹਦੇ ਪੋਲ, ਲਮਕਦੇ ਰੱਸੇ ਤੇ ਕੁਛ ਆ ਦਰਖਤ ਤੇ ਪਰਲੇ ਪਾਸੇ ਪਹਾੜ ਤੇ ਜਨੋਵਾ। ਤੇ ਇਹ ਜਨੋਵਾ ਚ ਤੁਰਦਾ ਫਿਰਦਾ ਹੁਣ ਮੈਂ ਇੱਕ ਖੁੱਲੀ ਥਾਂ ਤੇ ਆ ਕੇ ਖੜਾ ਰੇਲਵੇ ਸਟੇਸ਼ਨ ਦੇ ਨੇੜੇ ਤੇੜੇ ਜੇ। ਇੱਥੇ ਨਾਲ ਹੀ ਰੇਲਵੇ ਸਟੇਸ਼ਨ ਆ, ਉਧਰ ਨੂੰ ਵੜਦਾ ਮੈਂ। ਸਮਾਂ ਬੇਸ਼ੱਕ ਹੈਗਾ, ਪਰ ਇੱਕ ਨਵਾਂ ਤਜਰਬਾ ਤਾਂ ਕਰਕੇ ਪਹਿਲਾਂ ਜਾ ਕੇ ਬਹਿਣਾ ਚਾਹੀਦਾ ਵੀ ਕਿਤੇ ਰੇਲ ਹੋਰ ਉਹ ਤੇ ਲੱਗਦੀ ਹੋਵੇ ਪਲੇਟਫਾਰਮ ਤੇ, ਸਮਾਂ ਲੰਘਦਾ ਹੋਵੇ। ਸਟੇਸ਼ਨ ਸਟੇਸ਼ਨ ਜਿਹਨੇ ਸਟੇਸ਼ਨ ਜੈਨੋਵਾ ਪੀ ਪ੍ਰਿੰਸੀਪੇ।
ਤੁਰਿਆ ਫਿਰਦਾ ਪਹਿਲਾਂ ਮੈਂ ਉਹ ਚ ਵੜ ਗਿਆ ਸੀ, ਉੱਥੇ ਇੱਕ ਮੁੰਡਾ ਲੱਭਿਆ ਜਿਹੜਾ ਅੰਗਰੇਜ਼ੀ ਬੋਲਦਾ ਸੀ ਤੇ ਉਹਨੇ ਮੈਨੂੰ ਦੱਸਿਆ ਕਿ ਰੇਲਵੇ ਸਟੇਸ਼ਨ ਇਧਰਲੇ ਪਾਸੇ ਆ ਜਿੱਥੋਂ ਰੋਮ ਨੂੰ ਰੇਲਾਂ ਜਾਂਦੀਆਂ ਨੇ। ਬਹੁਤੇ ਫੱਟੇ ਲਾਏ ਨਹੀਂ ਇਹਨਾਂ ਨੇ, ਨਿਸ਼ਾਨਦੇਹੀ ਕੀਤੀ ਹੁੰਦੀ ਇਹਨਾਂ ਨੇ, ਰੇਲਵੇ ਸਟੇਸ਼ਨ ਦਾ ਨਾਂ ਲਿਖਿਆ ਹੁੰਦਾ, ਉਹਦੇ ਨਾਲ ਸੌਖਾ ਰਹਿੰਦਾ। ਜੈਬਰਾ ਕ੍ਰਾਸਿੰਗ ਤੋਂ ਪਾਰ ਕਰਕੇ ਚੱਲਦੇ ਉਧਰ ਨੂੰ। ਤੁਰਦਾ ਫਿਰਦਾ ਲੱਭਦਾ ਲੱਭਾਉਂਦਾ ਤੇ ਹੁਣ ਮੈਂ ਸਹੀ ਥਾਂ ਤੇ ਪਹੁੰਚਿਆ। ਆਹ ਲਿਫਟਾਂ ਲੁਫਟਾਂ ਦੀ ਵਰਤੋਂ ਕਰਨੀ ਸੀ, ਇਹਨਾਂ ਦਾ ਨਹੀਂ ਮੈਨੂੰ ਪਤਾ ਸੀ, ਤਾਂ ਕਰਕੇ ਆਸੇ-ਪਾਸੇ 'ਚ ਹੁੰਦਾ ਰਿਹਾ ਮੈਂ। ਬਾਈਨਰੀ ਪਲੇਟਫਾਰਮਸ ਮੇਲ ਦੇ ਵਿੱਚ ਟਿਕਟ ਆ ਗਈ। ਸਵੇਰੇ ਮੈਂ ਟਿਕਟ ਬੁੱਕ ਕੀਤੀ ਸੀਗੀ ਕਰੂਜ਼ 'ਚ ਉਤਰਨ ਤੋਂ ਬਾਅਦ। ਪਿਕਅਪ ਚੰਗੀ ਹੈ। ਇੰਟਰਨੈਟ ਤੇ ਮੱਥਾ ਜਿਹਾ ਮਾਰਦਾ ਰਹੇ ਬੰਦਾ, ਹੱਲ ਜੇ ਹੋ ਜਾਂਦੇ ਨੇ। ਜਨੋਵਾ ਪਿਆਜ਼ਾ ਪ੍ਰਿੰਸੀਪੇ ਸਟੇਸ਼ਨ ਦੇਖਣਾ ਸੀਗਾ ਮੈਂ, ਕੁਛ ਇੰਟਰਨੈਟ ਦੀ ਮਦਦ ਲਈ ਤੇ ਕੁਛ ਆ ਸਕਰੀਨਾਂ ਦੀ। ਪਲੇਟਫਾਰਮ ਦਾ ਪਤਾ ਲੱਗਿਆ, ਪਲੇਟਫਾਰਮ ਲਿਖਦੇ ਸ਼ਾਇਦ ਬਿਨ ਲਿਖਦੇ ਨੇ, ਬੀ ਆਈ ਐਨ। ਸੋਹਣਾ ਰੇਲਵੇ ਸਟੇਸ਼ਨ ਆ। ਤੇ ਆਓ ਥੱਲੇ ਪੌੜੀਆਂ ਜਾਂਦੀਆਂ ਨੇ, ਉਧਰ ਨੂੰ ਥੱਲੇ ਜਾ ਕੇ ਦੇਖਦੇ ਆ। ਕੈਫੇ, ਦੁਕਾਨਾਂ, ਬਿਚੀਕਲੇਤਾ ਜਿੱਥੋਂ ਆ ਬਿਚ ਬਿਜਲੇਤੀ ਜਿੱਥੋਂ ਤੁਸੀਂ ਆਪਣੇ ਆਪ ਟਿਕਟਾਂ ਪ੍ਰਿੰਟ ਕਰ ਸਕਦੇ ਹੋ, ਸਾਰੀਆਂ ਸੁਵਿਧਾਵਾਂ ਨੇ। ਆ ਤਿੱਖੀਆਂ ਜਿਹੀਆਂ ਚੁੰਝਾਂ ਵਾਲੀਆਂ ਰੇਲਾਂ ਇੱਥੇ ਫਿਰਦੀਆਂ ਨੇ ਤੇ ਆਪਣੇ ਵਾਲੀ ਰੇਲ ਪੰਤਾਲੀ ਮਿੰਟ ਲੇਟ ਆ ਪੂਰੀ। ਉਹ ਬੀਬੀਆਂ ਖੜੀਆਂ ਇੱਥੋਂ ਮਹਿਕਮੇ ਵਾਲੀਆਂ, ਉਹਨਾਂ ਨੂੰ ਮੈਂ ਪੁੱਛਿਆ, ਉਹ ਆਂਦੀਆਂ ਪੰਤਾਲੀ ਮਿੰਟਾਂ ਬਾਅਦ ਆਊਗੀ ਰੇਲ। ਭੁੱਖ ਲੱਗੀ ਸੀ, ਫਿਰ ਮੈਂ ਆਪਦੀਆਂ ਇੱਧਰੋਂ ਪਿੰਨੀਆਂ ਕੱਢੀਆਂ ਨੇ। ਲੇਟ ਫੇਟ ਬਹੁਤ ਹੋ ਜਾਂਦੇ ਆ ਯਾਰ, ਇਹ ਵੀ ਪੰਤਾਲੀ ਮਿੰਟ ਬਹੁਤ ਹੁੰਦੇ ਆ। Italians got talent. ਭੱਜ ਭਜਾ ਕੇ ਜਿਵੇਂ ਡੱਬਾ ਲੱਭਿਆ, ਕੋਚ ਨੰਬਰ ਦੋ, ਤੇ ਇਹਦੇ 'ਚ ਸੀਟ ਡੀ ਸ਼ੀਸ਼ੇ ਦੇ ਨਾਲ ਵਿੰਡੋ। ਰੇਲਾਂ ਕਈ ਤਰ੍ਹਾਂ ਦੀਆਂ ਚੱਲਦੀਆਂ ਇਹਨਾਂ ਦੇਸ਼ਾਂ 'ਚ, ਪਰ ਬਹੁਤੀਆਂ ਤੇਜ਼ ਹੀ ਹੁੰਦੀਆਂ ਨੇ। ਇੱਥੋਂ ਰੋਮ ਪੰਜ ਸੌ ਕਿਲੋਮੀਟਰ ਦੂਰ ਆ ਤੇ ਇਹਨੇ ਪੰਜ ਘੰਟੇ ਲਾਉਣੇ ਆ, ਪਰ ਇਹ ਠੀਕ ਠੀਕ ਜੀ ਆ, ਬਹੁਤੀ ਜ਼ਿਆਦਾ ਤੇਜ਼ ਨਹੀਂ ਹੈਗੀ।
ਪਿਛਲੇ ਦਿਨਾਂ 'ਚ ਸਾਈਕਲ ਤੇ ਆਪਾਂ ਇਹਨਾਂ ਰਾਹਾਂ ਤੋਂ ਲੰਘਦੇ ਲੰਘਾਉਂਦੇ ਗਏ ਆ। ਚਿੰਕੁਆ ਤੇਰੇ, ਲਾ ਸਪੀਜ਼ੀਆ, ਪੀਸਾ, ਇਹ ਸਾਰੀਆਂ ਥਾਵਾਂ ਇੱਥੋਂ ਦੀ ਆਉਣਗੀਆਂ। ਯੂਰਪੀਅਨ ਦੇਸ਼ ਹੋਣ ਜਾਂ ਹੋਰ ਵੈਸਟਰਨ ਦੇਸ਼ ਹੋਣ, ਉਹਨਾਂ ਵਿੱਚ ਰੇਲ ਦਾ ਸਫ਼ਰ ਮਹਿੰਗਾ ਹੁੰਦਾ। ਹਵਾਈ ਜਹਾਜ਼ਾਂ ਦੀਆਂ ਟਿਕਟਾਂ ਜੇ ਪਹਿਲੀਆਂ ਚੱਕਣੀਆਂ ਹੋਣ ਚੱਕੀਆਂ ਹੋਣ ਤਾਂ ਉਹ ਸਸਤੀਆਂ ਪੈਂਦੀਆਂ ਨੇ। ਅਤੇ ਟਿਕਟ ਇੱਥੇ ਮੈਨੂੰ ਮੇਲ ਦੇ ਵਿੱਚ ਆ ਗਈ ਸੀ। ਚੈੱਕਰ ਆਇਆ, ਉਹਨੇ ਸਕੈਨ ਕੀਤਾ ਅਤੇ ਮੈਨੂੰ ਕਹਿੰਦਾ ਕਿ ਤੂੰ ਬੈਠ ਸਕਦਾ, ਤੇਰੀ ਟਿਕਟ ਸਹੀ ਆ। ਵੈਸੇ ਇਹ ਡੱਬਾ ਬਹੁਤਾ ਖਾਲੀ ਆ, ਸੀਟਾਂ ਖਾਲੀ ਪਈਆਂ ਨੇ ਬਹੁਤੀਆਂ, ਵਿਰਲੇ ਟਾਵੇਂ ਬੰਦੇ ਬੈਠੇ ਆ ਇਹਦੇ 'ਚ। ਅਤੇ ਇਹ ਮੈਨੂੰ ਟਿਕਟ ਪਈ ਆ ਇੱਕ ਸੌ ਪੰਦਰਾਂ ਯੂਰੋ ਲਗਭਗ, ਇੰਡੀਆ ਦਾ ਦਸ ਕੁ ਹਜ਼ਾਰ ਰੁਪਏ ਦੀ ਨੇੜੇ ਜਿਹੇ ਪਈ ਆ। ਇੱਕ ਸੌ ਪੰਦਰਾਂ ਨਹੀਂ, ਘੱਟ ਯੂਰੋ ਦੀ ਪਈ ਆ, ਸਾਢੇ ਕੁ ਦਸ ਹਜ਼ਾਰ ਰੁਪਈਆ ਲੱਗਾ ਇਹਦਾ। ਸਵਾਰੀਆਂ ਚੜ੍ਹੀ ਜਾਂਦੀਆਂ, ਉਤਰੀਆਂ ਜਾਂਦੀਆਂ, ਬਾਹਰ ਦਾ ਵਿਊ ਬਦਲੀ ਜਾਂਦਾ, ਕਦੇ ਘਰ, ਕਦੇ ਖੇਤ, ਕੁਝ ਕਦੇ ਫੈਕਟਰੀਆਂ, ਕਦੇ ਸਮੁੰਦਰ, ਬਸ ਇਵੇਂ ਜੇ ਚੱਲੀ ਜਾਂਦਾ। ਪਰ ਸਮੁੰਦਰ ਦੂਜੇ ਹੱਥ ਆਉਂਦਾ, ਇੱਧਰ ਨਹੀਂ। ਇਹ ਰੇਲ ਬਹੁਤੀ ਜ਼ਿਆਦਾ ਨਹੀਂ, ਇੱਕ ਸੌ ਸੱਤਰ ਸੁੱਤਰ ਦੀ ਸਪੀਡ ਤੱਕ ਲਿਜਾਂਦੇ ਸੀ ਇਹਨੂੰ। ਤੇ ਇਸ ਵੇਲੇ ਆਪਾਂ ਰੋਮਾ ਤਰਮੀਨੀ ਰੇਲਵੇ ਸਟੇਸ਼ਨ ਤੇ ਪਹੁੰਚ ਗਏ। ਸਾਢੇ ਕੁ ਪੰਜ ਘੰਟੇ ਉਹੀ ਸਮਾਂ ਲਾਇਆ ਰੋਮਾ ਦੇ ਵਿੱਚ ਵਿਚਕਾਰ। ਇਹਦਾ ਵੱਡਾ ਸਟੇਸ਼ਨ ਆ ਇਹਦਾ ਰੋਮ ਦਾ, ਰੋਮਾ ਤਰਮੀਨੀ। ਹੁਣ ਇੱਥੋਂ ਬਾਹਰ ਨੂੰ ਨਿਕਲਦੇ ਆ। ਰੇਲਾਂ ਇਹਨਾਂ ਦੀਆਂ ਵਧੀਆ ਨੇ, ਸਾਫ਼ ਸੁਥਰੀਆਂ ਪੂਰੀਆਂ ਇਹ। ਬਾਕੀ ਸਾਫ਼ ਸੁਥਰੀਆਂ ਰੱਖਣੀਆਂ ਦੇਸ਼ ਦੇ ਲੋਕਾਂ ਦੇ ਨਿਰਭਰ ਕਰਦਾ ਹੁੰਦਾ। ਮੈਂ ਦੇਖਿਆ ਜਿੰਨੇ ਵੀ ਬੈਠੇ ਸੀ ਸਾਰੇ ਨੇ ਆਪੋ ਆਪਣੇ ਸੀਟਾਂ ਤੋਂ ਜਿਹੜੀਆਂ ਬੋਤਲਾਂ ਬਾਤਲਾਂ, ਜਿੰਨਾ ਵੀ ਗਾਰਬੇਜ ਸੀਗਾ, ਚੱਕ ਕੇ ਨਾਲ ਹੱਥਾਂ 'ਚ ਫੜ ਕੇ ਲਿਆਂਦਾ। ਸੋ ਇੱਥੇ ਹੁਣ ਡਸਟਬਿਨ ਦੇ ਵਿੱਚ ਬਾਹਰ ਪਾਉਣਗੇ ਉਹਨੂੰ। ਸੋ ਇਹ ਲੋਕਾਂ ਦੇ ਨਿਰਭਰ ਕਰਦਾ ਵੀ ਉਹਨਾਂ ਨੇ ਪ੍ਰਾਪਰਟੀ ਨੂੰ ਕਿਸ ਕਿਹੜੇ ਲੋਟ ਸਾਫ਼ ਸੁਥਰਾ ਰੱਖਣਾ ਸਵਾਰ ਕੇ। ਵੈਸੇ ਆਰਾਮਦਾਇਕ ਹੈ ਇਹ। ਰੋਮ ਦੁਨੀਆ ਦਾ ਬਹੁਤ ਵੱਡਾ ਸ਼ਹਿਰ ਆ ਤੇ ਇਹਦਾ ਰੇਲਵੇ ਸਟੇਸ਼ਨ ਵੀ ਓਡਾ ਹੀ ਵੱਡਾ। ਤੇ ਇਹਦੇ 'ਚ ਨਿਕਲਣ ਨਿਕਲਦੇ ਟਾਈਮ ਲੱਗ ਜਾਣਾ। ਅਸਕੀਤਾ ਐਗਜ਼ਿਟ ਦਾ ਰਾਹ ਲੱਭ ਰਿਹਾ ਮੈਂ। ਮੈਂ ਹੁਣ ਰੋਮ ਦੇ ਵਿੱਚ ਪਹੁੰਚਿਆ ਤੇ ਬਾਈ ਪ੍ਰਿੰਸ ਹੋਣੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਜਿੱਦਣ ਦਾ ਮੈਂ ਰੋਮ 'ਚ ਪਹਿਲਾਂ ਪਹੁੰਚਿਆ, ਸਾਡੀ ਗੱਲਬਾਤ ਉਦਣ ਦੀ ਹੁੰਦੀ ਆ, ਪਰ ਮੁਲਾਕਾਤ ਸਾਡੀ ਅੱਜ ਹੋਈ ਆ। ਠੀਕ ਠਾਕ ਹੋ?
ਹਾਂਜੀ ਭਾਈ, ਚੜ੍ਹਦੀ ਕਲਾ ਜੀ ਆਇਆਂ ਨੂੰ ਤੁਹਾਨੂੰ, ਬੜੀ ਖੁਸ਼ੀ ਹੈ ਤੁਹਾਨੂੰ ਮਿਲ ਕੇ।
ਚੜ੍ਹਦੀ ਕਲਾ। ਮੈਨੂੰ ਪਤਾ ਲੱਗਦਾ ਖੁਸ਼ੀ ਤਾਂ ਹੈਗੀ ਆ ਬਾਈ। ਤੇ ਤੁਸੀਂ ਕਿੱਥੋਂ ਪ੍ਰਿੰਸ ਬਾਈ?
ਮੈਂ ਭਾਜੀ ਹੁਸ਼ਿਆਰਪੁਰ ਜ਼ਿਲ੍ਹਾ ਮੇਰਾ ਤੇ ਮੁਕੇਰੀਆਂ ਲਾਗੇ ਪਿੰਡ ਹੈ ਪਚਡੇਰਾ ਕਲਾਂ।
ਮੁਕੇਰੀਆਂ ਲਾਗੇ ਪਿੰਡ ਤੁਹਾਡਾ, ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਵੀਰੇ, ਧੰਨਵਾਦ ਤੁਹਾਡਾ ਵੀ, ਜੀ ਆਇਆਂ ਨੂੰ। ਤੇ ਚਲੋ ਫਿਰ ਆਪਾਂ।
ਤੇ ਰੋਮ ਦੇ ਵਿੱਚ ਇਸ ਵੇਲੇ ਆਪਾਂ ਖੜੇ ਆ ਗਾਂਧੀ ਰੈਸਟੋਰੈਂਟ ਦੇ ਸਾਹਮਣੇ, ਤੇ ਇਹ ਵੀ ਆਪਣੇ ਪੰਜਾਬੀ ਭਰਾ ਇਹਦੇ ਵਿੱਚ ਬਹੁਤ ਸਾਰੇ ਕੰਮ ਕਰਦੇ ਆ। ਤੇ ਇਹ ਵੀਰ ਹੋਣੀ ਜਿਹੜੇ ਇਹ ਮਿਲਣ ਲਈ ਆਏ ਨੇ ਪੰਤੇਨੀਆ ਤੋਂ। ਪੰਤੇਨੀਆ ਮੈਂ ਥੋੜੇ ਦਿਨ ਪਹਿਲਾਂ ਗਿਆ ਸੀ ਕਰੂਜ਼ ਤੇ ਚੜ੍ਹਨ ਤੋਂ ਪਹਿਲਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਅਮਰਤ ਜੀ।
ਠੀਕ ਠਾਕ ਹੋ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਤੁਸੀਂ ਸੁਣਾਓ, ਠੀਕ ਠਾਕ ਹੋ?
ਮੈਂ ਬਹੁਤ ਵਧੀਆ। ਤੁਹਾਡਾ ਨਾਂ ਕਮਲ?
ਨਹੀਂ, ਮੇਰਾ ਨਾਮ ਹੈ ਜੀ ਕਰਮਵੀਰ ਸੰਧੂ।
ਅੱਛਾ, ਕਰਮਵੀਰ ਸੰਧੂ।
ਜੀ।
ਅ ਪਟਿਆਲੇ ਤੋਂ ਤੁਸੀਂ?
ਜੀ, ਮੈਂ ਪਟਿਆਲੇ ਤੋਂ।
ਠੀਕ ਆ ਬਾਈ, ਜੀ ਆਇਆਂ ਨੂੰ ਕਰਮ ਬਾਈ।
Thank you.
ਦੂਰੋਂ ਆਏ ਹੋ ਤੁਸੀਂ।
ਜੀ ਆਇਆਂ ਨੂੰ ਤੁਹਾਨੂੰ। ਤੇ ਕਿਵੇਂ ਦਾ ਰਿਹਾ ਸਫ਼ਰ ਤੁਹਾਡਾ?
ਸਫ਼ਰ ਬਹੁਤ ਸੋਹਣਾ ਬਾਈ, ਬਹੁਤ ਸੋਹਣਾ।
ਸਮੁੰਦਰ 'ਚ ਤੈਰ ਕੇ ਆ ਰਹੇ ਹੋ ਇੱਕ ਤੇ ਬਾਕੀ ਤੁਸੀਂ ਜਰਮਨ ਤੋਂ ਤੁਰੇ ਤੇ ਅੱਜ ਆਪਾਂ ਰੋਮ ਦੇ ਵਿੱਚ ਖੜੇ ਆ ਤੇ ਕੱਲ ਤੁਹਾਡੀ ਵਾਪਸੀ ਹੈ।
ਸਮੁੰਦਰ ਦਾ ਵੀ ਸੋਹਣਾ ਰਿਹਾ, ਸ਼ਾਨਦਾਰ ਸੀਗਾ ਉਹ ਵੀ ਤਜਰਬਾ ਆਪਣਾ। ਹਾਂ, ਕੱਲ ਨੂੰ ਮੈਂ ਉੱਡ ਜਾਣਾ।
ਕਿਵੇਂ ਦਾ ਰਿਹਾ ਸਫ਼ਰ ਤੁਹਾਡਾ, ਤਜਰਬਾ ਤੁਹਾਡਾ, ਕਿਉਂਕਿ ਤੁਸੀਂ ਇੰਡੀਆ ਆਲਮੋਸਟ ਸਾਰਾ ਘੁੰਮੇ ਹੋ।
ਤਜਰਬਾ ਮੇਰਾ ਬਹੁਤ ਸ਼ਾਨਦਾਰ ਰਿਹਾ ਬਾਈ ਜੀ।
ਜਿਵੇਂ ਤੁਸੀਂ ਇੰਡੀਆ ਘੁੰਮੇ ਹੋ, ਅਰਬ ਘੁੰਮੇ ਹੋ, ਅਫਰੀਕਾ ਘੁੰਮੇ ਹੋ, ਹੁਣ ਤੁਸੀਂ ਯੂਰਪ 'ਚ ਹੋ।
ਜੀ ਭਾਜੀ। ਹਾਂ।
ਤਾਂ ਕਿੱਥੇ ਕਿ ਤੁਸੀਂ ਰੱਖਦੇ ਹੋ ਯੂਰਪ ਦੀ ਜਿਹੜੀ ਸੋਸ਼ਲ ਲਾਈਫ ਹੈ ਸਾਡੇ ਲੋਕਾਂ ਦੀ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਬਾ ਲਾਈਫ ਬਹੁਤ ਸੋਹਣੀ ਆ ਬਾਈ। ਅੱਠ ਘੰਟੇ ਕੰਮ ਕਰਨ ਤੋਂ ਬਾਅਦ ਸਮਾਂ ਬਚ ਜਾਂਦਾ ਮੈਨੂੰ ਲੱਗਦਾ ਪਰਿਵਾਰਾਂ ਲਈ। ਇੱਕ ਮੈਂ ਇੱਥੇ ਇਟਲੀ 'ਚ ਇਹ ਚੀਜ਼ ਦੇਖੀ ਵੀ ਬਹੁਤੇ ਬੰਦੇ ਕਹਿੰਦੇ ਵੀ ਅਸੀਂ ਇੱਕ ਜਣਾ ਕੰਮ ਕਰਕੇ ਅਸੀਂ ਪਰਿਵਾਰ ਨੂੰ ਪੂਰੇ ਨੂੰ ਪਾਲ ਸਕਦੇ ਹਾਂ। ਸੋ ਇਹ ਗੱਲ ਮੈਨੂੰ ਵਧੀਆ ਲੱਗੀ ਕਿ ਬਹੁਤੀ ਜ਼ਿਆਦਾ ਭੱਜ ਦੌੜ ਨਹੀਂ ਕਰਨੀ ਪੈਂਦੀ। ਹਾਂ, ਜਿਹੜੇ ਕੱਚੇ ਮੁੰਡੇ ਨੇ ਉਹਨਾਂ ਦਾ ਜ਼ਰੂਰ ਔਖਾ, ਪਰ ਜਿਵੇਂ ਜਿਵੇਂ ਆਪਾਂ ਉਹ ਗੱਲ ਕਰਦੇ ਸੀ ਨਾ ਪਹਿਲਾਂ ਵੀ ਅਫਰੀਕਨ ਦੇਸ਼ਾਂ 'ਚ ਆਪਣੇ ਬੰਦੇ ਬਹੁਤੇ ਸੈੱਟ ਆ, ਜਦੋਂ ਸੌ ਸਾਲ ਹੋਊਗਾ ਤਾਂ ਇੱਥੇ ਵੀ ਆਪਣੇ ਲੋਕ ਉਸੇ ਤਰੀਕੇ ਨਾਲ ਆਪਦੇ ਕਾਰੋਬਾਰਾਂ ਨੂੰ ਖੜੇ ਕਰ ਲੈਣਗੇ।
ਬਿਲਕੁਲ।
ਇਹ ਹੈ ਜੀ। Thank you ਬਾਈ ਜੀ, ਜੀ ਆਇਆਂ ਨੂੰ।
ਸ਼ੁਕਰੀਆ ਬਾਈ ਜੀ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਵੀਰੇ, ਧੰਨਵਾਦ। ਤੁਸੀਂ ਵੀਰੇ ਕਿੱਥੋਂ ਆ?
ਆਪਣਾ ਸਮਾਣੇ ਦੇ ਕੋਲ ਹੀ ਪਿੰਡ ਆ ਜੀ, ਟੈਂਠਲ।
ਸਮਾਣੇ ਕੋਲ।
ਹੋ ਗਿਆ ਮੰਨ ਲਓ ਜ਼ਿਲ੍ਹਾ ਤਕਰੀਬਨ ਇਹਨਾਂ ਦਾ ਹੀ, ਭਾਈ ਦਾ ਪਟਿਆਲਾ ਹੋ ਗਿਆ, ਉਧਰ ਉਹ ਤੁਹਾਡੇ ਏਰੀਆ ਦਾ ਹੀ ਬੰਦਾ।
ਇਹ ਆਏ ਤਾਂ ਵੀਰ ਸੰਗਰੂ ਆਪਣੇ ਤੋਂ ਆ, ਤੋਂ ਦਿਉਣ ਤੋਂ ਆ।
ਅਸੀਂ ਤਿੰਨੇ ਪਟਿਆਲੇ ਜ਼ਿਲ੍ਹੇ ਤੋਂ ਹੀ ਹੋ ਗਏ ਜੀ।
ਪਟਿਆਲੇ ਜ਼ਿਲ੍ਹੇ ਵਾਲੇ ਆ ਗਏ। ਠੀਕ ਹੈ, ਧੰਨਵਾਦ ਬਾਈ।
ਤੁਹਾਨੂੰ ਇਲਾਕੇ ਵਧੀਆ।
Thank you ਬਾਈ ਜੀ, thank you, lots of love and respect ਵੀਰੇ।